ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਅੱਜ ਆਪਾਂ ਜੀ ਬਣਾਵਾਂਗੇ ਤੰਦੂਰੀ ਫੁਲਕੇ, ਪਰਤਦਾਰ ਟੇਸਟੀ ਮੱਠੀਆਂ ਤੇ ਨਾਲ ਬਣਾਵਾਂਗੇ ਜੀ ਬ੍ਰੈਡ ਬਨਸ। ਅੱਜ ਕਾਫੀ ਦਿਨਾਂ ਪਿੱਛੋਂ ਮੈਂ ਵੀਡੀਓ ਪਾ ਰਹੀ ਹਾਂ ਤੇ ਮੀਂਹ ਬਹੁਤ ਪੈ ਰਿਹਾ ਪੰਜਾਬ ਵਿੱਚ। ਚਲੋ ਹੁਣ ਪਰਮਾਤਮਾ ਦੀ ਮਿਹਰ ਤੇ ਹੋਈ ਹੈ, ਪਰ ਅਜੇ ਵੀ ਕਿਤੇ ਨਾ ਕਿਤੇ ਟਾਵੇਂ ਟਾਵੇਂ ਜਿਹੜੇ ਆ ਉਹ ਮੀਂਹ ਪੈ ਹੀ ਜਾਂਦੇ ਆ ਤੇ ਉਹਦਾ ਕਰਕੇ ਜਿਹੜਾ ਜੀ ਜ਼ਿਆਦਾ ਵੀਡੀਓ ਮੇਰੀਆਂ ਨਹੀਂ ਆ ਸਕੀਆਂ, ਕਿਉਂਕਿ ਬਾਹਰ ਚੁੱਲ੍ਹਾ ਚੌਂਕਾ ਫਿਰ ਜਿਹੜਾ ਸਾਡਾ ਓਪਨ 'ਚ ਹੀ ਆ ਤੇ ਮੀਂਹ ਦੇ ਵਿੱਚ ਕੰਮ ਕਰਨਾ ਬੜਾ ਔਖਾ ਹੋ ਜਾਂਦਾ ਵਾ। ਸਭ ਤੋਂ ਪਹਿਲਾਂ ਤਾਂ ਕੱਲ੍ਹ ਆਪਾਂ ਜਿਹੜਾ ਸਵਾਰ ਲਿਆ ਸੀ ਜੀ ਆਪਣੇ ਤੰਦੂਰ ਨੂੰ, ਚੁੱਲ੍ਹੇ ਚੌਂਕੇ ਨੂੰ, ਤੇ ਹੁਣ ਆਪਾਂ ਤੰਦੂਰ ਦੇ ਵਿੱਚ ਇੱਕ ਵਾਰੀ ਕੱਚੀ ਲੱਸੀ ਦਾ ਕਰ ਲਿਆ ਸੀ ਲੇਪ, ਸੋਰੀ, ਖੱਟੀ ਲੱਸੀ ਪਾਈ ਸੀ ਵਿੱਚ ਨਮਕ ਪਾ ਕੇ, ਤੇ ਆਪਾਂ ਅੱਗ ਬਾਲ ਕੇ ਇਹਨੂੰ ਆਪਾਂ ਇੱਧਰ ਤਾ ਲੈਂਦੇ ਹਾਂ ਤੰਦੂਰ ਨੂੰ, ਤੇ ਦੂਸਰੇ ਪਾਸੇ ਆਪਾਂ ਜੋ ਵੀ ਸਮਾਨ ਬਣਾਉਣਾ ਵਾ ਉਹਦੀ ਆਪਾਂ ਨਾਲ ਨਾਲ ਕਰ ਲੈਂਦੇ ਹਾਂ ਜੀ ਤਿਆਰੀ। ਹੋਰ ਜੀ ਵਾਹਿਗੁਰੂ ਸਾਰੇ ਭੈਣ ਭਰਾਵਾਂ ਨੂੰ ਬਰਕਤ ਪਾਵੇ, ਦੀਵਾਲੀ ਆਉਣ ਵਾਲੀ ਆ, ਵਾਹਿਗੁਰੂ ਸਾਰਿਆਂ ਦੇ ਜੀਅ ਨਵੇਂ ਨਵੇਂ ਰੱਖੇ ਤੇ ਜਿਨ੍ਹਾਂ ਭੈਣ ਭਰਾਵਾਂ ਦਾ ਨੁਕਸਾਨ ਹੋਇਆ ਮੀਂਹਾਂ ਦੇ ਕਾਰਨ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਦੇਵੇ ਜੀ, ਜਿਹੜੇ ਆ ਸਹੀ ਸਲਾਮਤ ਰੱਖੇ, ਪਰਮਾਤਮਾ ਬਰਕਤ ਪਾਵੇ, ਮੁੜ ਤੋਂ ਜਿਹੜਾ ਵਾ ਜ਼ਿੰਦਗੀ ਜਿਉਣ ਦੀ ਹਿੰਮਤ ਬਖਸ਼ੇ ਸੱਚੇ ਪਾਤਸ਼ਾਹ ਸਾਰਿਆਂ ਨੂੰ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਅਗਾਂਹ ਤੋਂ ਕਦੀ ਵੀ ਮਾੜਾ ਸਮਾਂ ਨਾ ਵਿਖਾਵੇ ਜੀ, ਸਾਰਿਆਂ 'ਤੇ ਖੁਸ਼ੀ ਦੇ ਦਿਨ ਦਿਹਾੜੇ ਆਉਣ। ਸਭ ਤੋਂ ਪਹਿਲਾਂ ਜੀ ਆਪਾਂ ਬ੍ਰੈਡ ਲਈ ਜਿਹੜਾ ਆਟਾ ਤਿਆਰ ਕਰ ਲੈਂਦੇ ਹਾਂ। ਮੈਂ ਪਾਇਆ ਪੌਣਾ ਕੁ ਗਲਾਸ ਗਰਮ ਦੁੱਧ ਆ, ਇਹਦੇ 'ਚ ਆਪਾਂ 3 ਤੋਂ 4 ਚਮਚੇ ਆਪਾਂ ਖੰਡ ਪਾਤੀ ਆ ਤੇ ਅੱਧਾ ਚਮਚ ਪਾਇਆ ਆਪਾਂ ਨਮਕ ਇਹਦੇ ਵਿੱਚ, ਤੇ ਨਾਲ ਹੀ ਆਪਾਂ ਪਾ ਲੈਣਾ ਇਹਦੇ 'ਚ ਯੀਸਟ, ਜਿਹੜਾ ਖਮੀਰ ਹੁੰਦਾ ਵਾ ਉਹ ਤੁਸੀਂ, ਮੈਂ ਇੱਥੇ 5-6 ਚਮਚੇ ਜਿਹੜੇ ਆ ਉਹ ਪਾਏ ਆ। ਕਈ ਵਾਰੀ ਇਹ ਹੁੰਦਾ ਕਿ ਜਿਹੜਾ ਖਮੀਰ ਆਪਾਂ ਲਿਆਂਦਾ ਹੁੰਦਾ ਉਹ ਪਿਆ ਪਿਆ ਖਰਾਬ ਹੋ ਜਾਂਦਾ, ਕਈ ਵਾਰੀ ਜ਼ਿਆਦਾ ਚਿਰ ਹੋ ਜਾਂਦਾ ਖੁੱਲ੍ਹੇ ਨੂੰ, ਤੇ ਵੱਧ ਆਪਾਂ ਨੂੰ ਮਾਤਰਾ ਪਾਉਣੀ ਪੈਂਦੀ ਆ। ਇਹ ਤੁਸੀਂ ਜੋ ਵੀ ਤੁਹਾਡੇ ਕੋਲ ਘਰ 'ਚ ਹੋਵੇ ਯੀਸਟ, ਖਮੀਰ ਹੈ ਨਾ, ਮਤਲਬ ਉਹਨੂੰ ਤੁਸੀਂ ਇੱਕ ਵਾਰੀ ਚੈੱਕ ਕਰ ਲੈਣਾ ਵਾ। ਗਰਮ ਪਾਣੀ 'ਚ ਖੰਡ ਨਮਕ ਪਾ ਕੇ ਤੇ ਉਹਨੂੰ ਘੋਲ ਕੇ ਵੇਖ ਲਓ, ਜੇ ਤਾਂ ਉਹ ਐਕਟਿਵ ਹੁੰਦਾ ਵਾ, ਫੁੱਲਦਾ ਵਾ, ਤੇ ਫਿਰ ਹੀ ਤੁਸੀਂ ਉਹਦੇ ਵਿੱਚ ਆਟਾ ਮਿਲਾਓ, ਨਹੀਂ ਤੇ ਨਾ ਮਿਲਾਓ। ਤੇ ਉਹ ਆਪਾਂ ਖਮੀਰ ਲਈ ਦੁੱਧ ਜਿਹੜਾ ਤਿਆਰ ਕਰਕੇ ਰੱਖ ਲਿਆ ਵਾ, ਆਪਾਂ ਵੇਖ ਲਾਂਗੇ 15-20 ਮਿੰਟ ਰੱਖ ਕੇ, ਜੇ ਉਹ ਐਕਟਿਵ ਹੋ ਗਿਆ ਫਿਰ ਆਪਾਂ ਉਹਦੇ ਵਿੱਚ ਕੀ ਆ ਕਿ ਆਟਾ ਜਿਹੜਾ ਪਾਉਣਾ ਵਾ ਮਿਕਸ ਕਰ ਲਾਂਗੇ। ਨਾਲ ਹੀ ਆਪਾਂ ਮੱਠੀਆਂ ਵਾਸਤੇ ਜਿਹੜਾ ਵਾ ਉਹ ਗੁੰਨ ਲੈਂਦੇ ਹਾਂ। ਮੈਦਾ ਲਿਆ ਮੈਂ ਇੱਥੇ ਅੱਧਾ ਕਿੱਲੋ। ਇਹਦੇ ਵਿੱਚ ਆਪਾਂ ਪਾ ਲੈਣੇ ਆ ਕੁਝ ਬੇਸਿਕ ਜਿਹੇ ਮਸਾਲੇ, ਜਿਵੇਂ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ, ਅਜਵਾਇਣ ਹੱਥਾਂ ਨਾਲ ਮਲ ਕੇ ਚਮਚਾ ਚਮਚਾ ਇਹ ਪਾ ਦਾਂਗੇ। ਉਸ ਤੋਂ ਬਾਅਦ ਇਹ 'ਚ ਪਾਵਾਂਗੇ ਆਪਾਂ ਨਮਕ ਤੇ ਕਾਲੀ ਮਿਰਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਆਟੇ 'ਚ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਪਾਵਾਂਗੇ ਘਿਓ ਜਾਂ ਤੇਲ ਦਾ ਮੋਣ। ਤੁਸੀਂ ਸਰ੍ਹੋਂ ਦੇ ਤੇਲ ਦਾ ਮੋਣ ਪਾ ਸਕਦੇ ਜੇ, ਬਨਸਪਤੀ ਘਿਓ ਦਾ, ਜਿਹਨੂੰ ਡਾਲਡਾ ਘਿਓ ਆਪਾਂ ਕਹਿੰਦੇ, ਉਹਦਾ ਵੀ ਮੋਣ ਪਾ ਸਕਦੇ ਜੇ। ਤੇ ਮੈਂ ਇੱਥੇ ਰਿਫਾਈਨਡ ਆਇਲ ਜਿਹੜਾ ਉਹਦਾ ਹੀ ਮੋਣ ਪਾ ਰਹੀ ਹਾਂ। ਮੋਣ ਤੁਸੀਂ ਇੰਨਾ ਕੁ ਪਾਉਣਾ ਕਿ ਜਦੋਂ ਤੁਸੀਂ ਆਟੇ ਨੂੰ ਚੰਗੀ ਤਰ੍ਹਾਂ ਸਾਰਾ ਸਮਾਨ ਮਿਲਾ ਕੇ ਤੇ ਉਹਦੀ ਮੁੱਠੀ ਜਿਹੀ ਬੰਨੋ ਤਾਂ ਮੁੱਠੀ ਬੱਝ ਜੇ, ਯਾਨੀ ਕਿ ਮੁੱਠੀ 'ਚ ਇਕੱਠਾ ਹੋ ਜੇ ਆਟਾ।
ਤੇ ਫਿਰ ਤੁਸੀਂ ਸਮਝੋ ਵੀ ਤੁਹਾਡਾ ਮੋਣ ਜਿਹੜਾ ਪਰਫੈਕਟ ਆ। ਤੁਸੀਂ ਇਹਦੇ ਨਾਲੋਂ ਵੱਧ ਵੀ ਨਹੀਂ ਪਾਉਣਾ ਤੇ ਘੱਟ ਵੀ ਨਹੀਂ ਪਾਉਣਾ। ਫਿਰ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਨੂੰ ਸਖਤ ਗੁੰਨਣਾ ਵਾ। ਮੱਠੀਆਂ ਦੇ ਆਟੇ ਨੂੰ ਕਦੀ ਵੀ ਨਰਮ ਪੂੜੀਆਂ ਵਰਗਾ ਆਟਾ ਨਹੀਂ ਗੁੰਨਣਾ, ਕਿਉਂਕਿ ਫਿਰ ਆਪਣੀਆਂ ਮੱਠੀਆਂ ਜਿਹੜੀਆਂ ਵਾ ਉਹ ਵਧੀਆ ਨਹੀਂ ਬਣਦੀਆਂ। ਉੱਪਰੋਂ ਤੇ ਜਿਹੜੀਆਂ ਉਹ ਕਰੰਚੀ ਹੋ ਜਾਂਦੀਆਂ, ਵਿੱਚੋਂ ਰਹਿ ਜਾਂਦੀਆਂ ਨਰਮ। ਆਹ ਵੇਖੋ, ਜਿਵੇਂ ਆਟਾ ਹੁਣ ਆਪਣਾ ਇੱਦਾਂ ਮੁੱਠੀ ਬੱਝਦੀ ਆ ਨਾ, ਇੰਨਾ ਕੁ ਮੋਣ ਠੀਕ ਆ। ਤੇ ਇਹਨੂੰ ਤੁਸੀਂ ਆਟੇ ਨੂੰ ਕਾਫੀ ਸਖਤ ਗੁੰਨਣਾ ਵਾ, ਕਿਉਂਕਿ ਕਈ ਵਾਰੀ ਜਿਵੇਂ ਆਪਾਂ ਇਹਦੇ 'ਚ ਕੁਝ ਹੋਰ ਪਾਉਂਦੇ ਹਾਂ, ਬੇਕਿੰਗ ਸੋਡਾ, ਬੇਕਿੰਗ ਪਾਊਡਰ ਜਾਂ ਕੁਝ ਵੀ, ਇੱਕ ਅਮੋਨੀਆ ਪਾਊਡਰ ਜਿਹੜਾ ਆਉਂਦਾ, ਜੇ ਆਪਾਂ ਉਹ ਪਾਉਂਦੇ ਹਾਂ, ਤੇ ਇਹ ਸਾਰੀਆਂ ਚੀਜ਼ਾਂ ਆਪਣੇ ਵਾਸਤੇ ਜਿਹੜੀਆਂ ਵਾ ਉਹ ਚੰਗੀਆਂ ਨਹੀਂ ਹੈਗੀਆਂ। ਉਹਦੇ ਨਾਲੋਂ ਚੰਗਾ ਆਪਾਂ ਡਾਲਡਾ ਘਿਓ ਦਾ ਇਸਤੇਮਾਲ ਕਰ ਲਓ ਜਾਂ ਤੇਲ ਦਾ ਇਸਤੇਮਾਲ ਕਰ ਲਓ। ਸਰ੍ਹੋਂ ਦੇ ਤੇਲ ਦਾ ਵੀ ਮੋਣ ਪਾਓ ਤੇ ਮੱਠੀਆਂ ਜਿਹੜੀਆਂ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਵਾ। ਇਹ ਵੀ ਆਪਾਂ ਆਟਾ ਗੁੰਨ ਕੇ ਇੱਕ ਸਾਈਡ 'ਤੇ ਰੱਖ ਲਾਂਗੇ। ਹੁਣ ਆਹ ਵੇਖੋ, ਆਪਣਾ ਜਿਹੜਾ ਯੀਸਟ ਹੈ ਕਿੰਨਾ ਫੁੱਲ ਗਿਆ। ਵੇਖੋ, ਵਧੀਆ ਇਹ ਦੁੱਧ ਤਿਆਰ ਹੋ ਗਿਆ ਵਾ। ਇਹਦੇ 'ਚ ਹੁਣ ਆਪਾਂ ਇਹ ਮੈਂ ਅੱਧਾ ਕਿੱਲੋ ਹੀ ਮੈਦਾ ਜਿਹੜਾ ਸੀ ਉਹ ਇਹਦੇ 'ਚ ਪਾ ਕੇ ਇਹਨੂੰ ਆਪਾਂ ਗੁੰਨ ਕੇ ਰੱਖ ਲੈਣਾ ਵਾ। ਥੋੜ੍ਹਾ ਇਹ ਨਾ ਮੈਦਾ ਇੱਥੇ ਜਿਹੜਾ ਆਟਾ ਮੈਂ ਗੁੰਨਿਆ, ਮੇਰੇ ਕੋਲ ਥੋੜ੍ਹਾ ਲੱਗ ਗਿਆ ਸੀ ਸਖਤ। ਜਿਹੜਾ ਵੀ ਬ੍ਰੈਡ ਬਣਾਉਣਾ ਤੁਸੀਂ, ਉਹਦਾ ਮੈਂ ਜਿਹੜਾ ਆਟਾ ਲਾਉਣਾ ਬਿਲਕੁਲ ਸੋਫਟ ਲਾਉਣਾ ਵਾ, ਵਧੀਆ ਨਰਮ। ਜਿਵੇਂ ਆਪਾਂ ਰੋਟੀਆਂ ਪਕਾਉਂਦੇ ਨਾ, ਉਹਦੇ ਲਈ ਆਟਾ ਗੁੰਨਦੇ ਹਾਂ, ਉਹ ਤੋਂ ਵੀ ਤੁਸੀਂ ਨਰਮ ਗੁੰਨਣਾ ਵਾ। ਫਿਰ ਜਿਹੜਾ ਬ੍ਰੈਡ ਹੈ ਉਹ ਪੂਰੀ ਤਰ੍ਹਾਂ ਵਧੀਆ ਪਰਫੈਕਟ ਬਣਦਾ, ਫੁੱਲ ਜਾਂਦਾ। ਜਿਵੇਂ ਤੁਸੀਂ ਬਾਜ਼ਾਰੋਂ ਲਿਆਉਂਦੇ ਜੇ ਨਾ, ਡਬਲ ਰੋਟੀ ਆਪਾਂ ਖਾਂਦੇ ਹਾਂ, ਬਿਲਕੁਲ ਉੱਦਾਂ ਦੀ। ਮੈਂ ਇਹ ਰੈਸਪੀ ਜਿਹੜੀ ਬਹੁਤ ਵਾਰ ਘਰ 'ਚ ਬਣਾਉਂਦੀ ਰਹਿੰਦੀ ਹਾਂ। ਤੇ ਕਈ ਵਾਰੀ ਹੁੰਦਾ ਚਲੋ ਆਪਾਂ ਕੰਮ, ਜਿਵੇਂ ਹੁਣ ਮੈਂ ਤਿੰਨ ਚਾਰ ਕੰਮ ਨਾਲ ਹੀ ਕਰ ਰਹੀ ਸੀ ਤੇ ਉਹ ਕੋਈ ਨਾ ਕੋਈ ਕੰਮ 'ਚ ਕਮੀ ਰਹਿ ਜਾਂਦੀ ਹੈ। ਤੇ ਇਸ ਲਈ ਮੈਂ ਤੁਹਾਨੂੰ ਇੱਥੇ ਇਹਦੀ ਇਹ ਸੱਚਾਈ ਦੱਸ ਦੂੰ ਕਿ ਆਟਾ ਮੈਨੂੰ ਉਦੋਂ ਵੀ ਲੱਗ ਰਿਹਾ ਸੀ ਸਖਤ ਹੈ, ਪਰ ਮੈਂ ਜ਼ਿਆਦਾ ਗੌਰ ਨਹੀਂ ਕੀਤਾ। ਥੋੜ੍ਹਾ ਗਰਮ ਦੁੱਧ ਪਾ ਕੇ ਜਾਂ ਪਾਣੀ ਪਾ ਕੇ ਮੈਂ ਇਸ ਨੂੰ ਹੋਰ ਥੋੜ੍ਹਾ ਪਤਲਾ ਕਰ ਸਕਦੀ ਸੀ, ਨਰਮ ਆਟਾ ਗੁੰਨ ਸਕਦੀ ਸੀ ਤੇ ਉਹ ਹੋਰ ਜ਼ਿਆਦਾ ਵਧੀਆ ਬ੍ਰੈਡ ਬਣ ਜਾਣੇ ਸੀ। ਆਟਾ ਤੁਸੀਂ ਬਿਲਕੁਲ ਨਰਮ ਲਾਉਣਾ ਵਾ। ਖਮੀਰ, ਖੰਡ, ਨਮਕ ਤੇ ਗਰਮ ਦੁੱਧ। ਜੇ ਦੁੱਧ ਨਹੀਂ ਆ ਤੇ ਤੁਸੀਂ ਗਰਮ ਪਾਣੀ 'ਚ ਵੀ ਇਹਨੂੰ ਘੋਲ ਕੇ ਰੱਖ ਸਕਦੇ ਜੇ। ਇੱਕ ਪਾਸੇ ਹੁਣ ਆਪਾਂ ਅੱਗ ਬਾਲ ਕੇ ਤੇ ਨਾਲ ਹੀ ਆਪਾਂ ਦਾਲ ਰੱਖ ਦੇਣੀ ਆ ਬਣਨ ਵਾਸਤੇ। ਤੰਦੂਰੀ ਫੁਲਕਿਆਂ ਦੇ ਨਾਲ ਜਿਹੜੀ ਆ ਦਾਲ ਵੀ ਬਹੁਤ ਟੇਸਟੀ ਲੱਗਦੀ ਹੈ। ਇਹ ਆ ਜੀ ਮੇਰੇ ਕੋਲ ਮਸਰਾਂ ਦੀ, ਮੂੰਗੀ ਦੀ ਦਾਲ ਤੇ ਵਿੱਚ ਮੈਂ ਥੋੜ੍ਹੇ ਦਾਣੇ ਛੋਲਿਆਂ, ਕਾਲੇ ਛੋਲਿਆਂ ਦੇ ਪਾਏ ਸੀ। ਇਹਨੂੰ ਆਪਾਂ 3 ਤੋਂ 4 ਘੰਟੇ ਭਿਉਂਤਾ ਸੀ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਲਗਾ ਲਾਂਗੇ ਤੜਕਾ। ਤੜਕੇ 'ਚ ਆਪਾਂ ਸਰ੍ਹੋਂ ਦਾ ਤੇਲ ਤੇ ਜੀਰਾ ਪਾਇਆ ਵਾ। ਇਹਨੂੰ ਆਪਾਂ ਜਦੋਂ ਥੋੜ੍ਹਾ ਜਿਹਾ ਤੜਕ ਕੇ ਤੇ ਇਹਦੇ ਵਿੱਚ ਆਪਾਂ ਅਦਰਕ ਤੇ ਲਸਣ ਪਾ ਦੇਣਾ ਵਾ। ਤੜਕਾ ਤੁਸੀਂ ਬਾਅਦ ਵਿੱਚ ਵੀ ਲਗਾ ਸਕਦੇ ਜੇ ਤੇ ਪਹਿਲਾਂ ਵੀ ਲਗਾ ਸਕਦੇ ਜੇ, ਇਹ ਤੁਹਾਡੀ ਇੱਛਾ ਦੇ ਅਕੋਰਡਿੰਗ ਹੈ। ਨਾਲ ਹੀ ਆਪਾਂ ਪਾ ਦੇਣੇ ਆ ਪਿਆਜ਼। ਤੜਕੇ ਨੂੰ ਚੰਗੇ ਤਰੀਕੇ ਨਾਲ ਆਪਾਂ ਭੁੰਨ ਲੈਣਾ ਵਾ ਤੇ ਬਾਅਦ ਵਿੱਚ ਆਪਾਂ ਇਹਦੇ 'ਚ ਸਾਰੇ ਬੇਸਿਕ ਮਸਾਲੇ ਜੋ ਆਪਾਂ ਪਾਉਂਦੇ ਆ, ਨਮਕ, ਲਾਲ ਮਿਰਚ, ਲਾਲ ਮਿਰਚ ਨਾ ਪਾਉਣੀ ਚਾਹੋ ਤੇ ਹਰੀ ਮਿਰਚ ਪਾ ਸਕਦੇ ਜੇ, ਹਲਦੀ, ਗਰਮ ਮਸਾਲਾ ਤੇ ਇੱਕ ਸਪੈਸ਼ਲ ਮੈਂ ਮਸਾਲਾ ਜਿਹੜਾ ਵਾ ਦਾਲ ਮੱਖਣੀ ਲਈ ਆ, ਉਹ ਮੈਂ ਕੋਈ ਵੀ ਜਿਵੇਂ ਸਾਬਤੀ ਦਾਲ ਬਣਾਉਂਦੀ ਤਾਂ ਉਹਦੇ 'ਚ ਪਾ ਦਿੰਦੀ ਹਾਂ। ਇਹਦੇ ਨਾਲ ਦਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਬਾਕੀ ਜੋ ਵੀ ਤੁਹਾਡੇ ਬੇਸਿਕ ਮਸਾਲੇ ਜੋ ਤੁਸੀਂ ਵਰਤਦੇ ਜੇ, ਤੁਸੀਂ ਉਹ ਵੀ ਵਰਤ ਸਕਦੇ ਜੇ, ਕਿਉਂਕਿ ਹਰ ਇੱਕ ਦਾ ਆਪਣਾ ਇੱਕ ਟੇਸਟ ਬਣਿਆ ਹੁੰਦਾ ਵਾ। ਉਸ ਤੋਂ ਬਾਅਦ ਇਹਦੇ 'ਚ ਆਪਾਂ ਪਾਣੀ ਪਾ ਦੇਣਾ ਵਾ। ਇੱਕ ਗੱਲ ਯਾਦ ਰੱਖਣੀ ਕਿ ਜੇ ਤੇ ਆਪਾਂ ਸਿੱਧੀ ਦਾਲ ਬਣਾਉਣੀ, ਤੜਕਾ ਬਾਅਦ 'ਚ ਲਾਉਣਾ ਵਾ, ਤੇ ਤੁਸੀਂ ਪਹਿਲਾਂ ਪਾਣੀ ਗਰਮ ਦੇ ਵਿੱਚ ਦਾਲ ਪਾਉਣੀ ਆ। ਪਾਣੀ ਨੂੰ ਪਹਿਲਾਂ ਰੱਖ ਕੇ 5-10 ਮਿੰਟ ਉਬਾਲ ਲੈਣਾ, ਫੇਰ ਦਾਲ ਇਹ 'ਚ ਐਡ ਕਰਨੀ ਆ। ਮੈਂ ਹੁਣ ਪਹਿਲਾਂ ਤੜਕਾ ਭੁੰਨਿਆ, ਇਹਦੇ 'ਚ ਮੈਂ ਠੰਡਾ ਪਾਣੀ ਇਸੇ ਲਈ ਪਾ ਤਾ ਕਿਉਂਕਿ ਇਹਨੂੰ ਮੈਂ ਬਾਅਦ 'ਚ ਹੁਣ 5-10 ਮਿੰਟ ਪਕਾ ਲਿਆ ਸੀ ਅਤੇ ਪਾਣੀ ਆਪਣਾ ਹੋ ਗਿਆ ਗਰਮ। ਗਰਮ ਪਾਣੀ ਦੇ ਵਿੱਚ ਨਾ ਆਪਾਂ ਜਿਹੜੀ ਦਾਲ ਸੀ ਧੋ ਕੇ ਰੱਖੀ, ਉਹ ਸਾਰੀ ਆਪਾਂ ਪਾ ਦੇਣੀ ਆ। ਇਹ ਅੱਧਾ ਕਿੱਲੋ ਦੇ ਲਾਗੇ ਬੰਨੇ ਦਾਲ ਹੈਗੀ ਆ ਆਪਣੀ। ਅਤੇ ਇਹਨੂੰ ਆਪਾਂ 5-10 ਮਿੰਟ ਪਹਿਲਾਂ ਇੱਦਾਂ ਖੁੱਲ੍ਹੇ 'ਚ ਹੀ ਰਿੰਨ੍ਹਣਾ ਵਾ, ਫਿਰ ਆਪਾਂ ਇੱਥੇ ਵਿਸਲਾਂ ਲਵਾ ਲੈਣੀਆਂ ਵਾ। ਬਾਕੀ ਤੁਸੀਂ ਤੌੜੀ 'ਚ ਜਾਂ ਖੁੱਲ੍ਹੇ ਭਾਂਡੇ 'ਚ ਰਿੰਨ੍ਹਣਾ ਚਾਹੋ ਤਾਂ ਉਹ ਤੁਹਾਡੀ ਆਪਣੀ ਇੱਛਾ 'ਤੇ ਆ, ਤੁਸੀਂ ਵਿੱਚੋਂ ਵਿੱਚੋਂ ਚੈੱਕ ਕਰਦੇ ਰਹਿਣਾ ਜੀ। ਅਤੇ ਇੱਕ ਪਾਸੇ ਆਪਾਂ ਨੂੰ ਮੱਠੀਆਂ ਵਾਸਤੇ ਇੱਕ ਘੋਲ ਤਿਆਰ ਕਰਨਾ, ਆਟੇ ਦਾ ਮਿਕਸਚਰ, ਜਿਹਦੇ ਨਾਲ ਆਪਾਂ ਮੱਠੀਆਂ ਨੂੰ ਪਰਤਦਾਰ ਬਣਾਵਾਂਗੇ। 2 ਚਮਚੇ ਮੈਦੇ ਦੇ, 2 ਚਮਚੇ ਕੋਰਨ ਸਟਾਰਚ ਅਤੇ ਆਪਾਂ ਵਿੱਚ ਰਲਾ ਲੈਣਾ ਵਾ ਘਿਓ ਲਾ ਲਓ ਡਾਲਡਾ ਜਾਂ ਲਾ ਲਓ ਰਿਫਾਇੰਡ ਤੇਲ। ਅਤੇ ਇਹਦੇ ਵਿੱਚ ਤੁਸੀਂ ਕੋਈ ਟੇਸਟਲੈਸ ਤੇਲ ਹੀ ਜਿਹੜਾ ਵਾ ਉਹ ਵਰਤਣਾ ਵਾ। ਇੱਕ ਪਤਲਾ ਜਿਹਾ ਘੋਲ ਬਣਾ ਲੈਣਾ ਤਿੰਨ ਚੀਜ਼ਾਂ ਦਾ, ਯਾਨੀ ਕਿ ਮੈਦਾ ਸੀ, ਕੋਰਨ ਸਟਾਰਚ, ਤੁਸੀਂ ਇਹਦੀ ਜਗ੍ਹਾ 'ਤੇ ਅਰਾਰੋਟ ਜਾਂ ਕੋਰਨ ਫਲੋਰ ਪਾ ਸਕਦੇ ਜੇ। ਅਤੇ ਆਪਾਂ ਮੈਦੇ ਦੀਆਂ ਜਿਹੜਾ ਆਟਾ ਗੁੰਨ ਕੇ ਰੱਖਿਆ ਸੀ ਮੱਠੀਆਂ ਦਾ, ਉਹਦੀਆਂ ਪਤਲੀਆਂ ਪਤਲੀਆਂ ਰੋਟੀਆਂ ਵੇਲ ਲੈਣੀਆਂ ਅਤੇ ਇਸ ਤਰ੍ਹਾਂ ਜਿਹੜਾ ਘੋਲ ਤਿਆਰ ਕੀਤਾ ਉਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਲਾ ਕੇ, ਜਿਵੇਂ ਆਪਾਂ ਪਰੌਂਠਾ ਬਣਾਉਣ ਲਈ ਘਿਓ ਲਾਉਂਦੇ ਹਾਂ ਨਾ, ਉਸੇ ਤਰ੍ਹਾਂ ਇਹਨੂੰ ਚੋਪੜ ਕੇ ਰੋਟੀ ਨੂੰ ਅਤੇ ਉਹਦੇ ਉੱਪਰ ਆਪਾਂ ਦੂਜੀ ਰੋਟੀ ਰੱਖ ਦੇਣੀ ਆ। ਫਿਰ ਉਹਦੇ ਉੱਪਰ ਆਪਾਂ ਇਸੇ ਤਰ੍ਹਾਂ ਘਿਓ ਲਗਾਉਣਾ ਜਿਹੜਾ ਮਿਕਸਚਰ ਤਿਆਰ ਕੀਤਾ ਸੀ ਆਪਾਂ, ਅਤੇ ਉਹਦੇ ਉੱਪਰ ਫਿਰ ਆਪਾਂ ਰੋਟੀ ਰੱਖ ਦੇਣੀ ਆ। ਇਸੇ ਤਰ੍ਹਾਂ ਹੀ ਆਪਾਂ ਸਾਰਾ ਇਹ ਮਿਕਸਚਰ ਆਟੇ ਦਾ ਜਿਹੜਾ ਬਣਾਇਆ ਸੀ, ਆਟੇ ਮੈਦੇ ਦਾ, ਕੋਰਨ ਫਲੋਰ ਜਾਂ ਕੋਰਨ ਸਟਾਰਚ ਲਗਾ ਲਓ, ਅਰਾਰੋਟ ਪਾ ਲਓ, ਤਿੰਨਾਂ 'ਚੋਂ ਕੋਈ ਵੀ ਇੱਕ ਚੀਜ਼ ਪਾ ਸਕਦੇ ਜੇ ਤੁਸੀਂ, ਅਤੇ ਨਾਲ ਬਨਸਪਤੀ ਘਿਓ ਜਾਂ ਰਿਫਾਇੰਡ ਤੇਲ, ਇਹਨਾਂ ਦਾ ਮਿਕਸਚਰ ਬਣਾਇਆ ਸੀ। ਫਿਰ ਜਿੰਨੀਆਂ ਰੋਟੀਆਂ ਤੁਸੀਂ ਰੱਖਣੀਆਂ, ਮੈਂ ਇੱਥੇ 8 ਫੁਲਕੇ ਇਸ ਤਰ੍ਹਾਂ ਬਣਾ ਕੇ ਤਹਿ ਲਾ ਕੇ ਰੱਖੇ ਸੀ, ਉਹ ਮਿਕਸਚਰ ਲਾ ਲਾ ਕੇ। ਅਤੇ ਫਿਰ ਇਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਥੋੜ੍ਹਾ ਪੋਲੇ ਹੱਥ ਨਾਲ ਵੇਲ ਲੈਣਾ ਵਾ ਅਤੇ ਇਹਨਾਂ ਦੀਆਂ ਸਾਈਡਾਂ ਤੋਂ ਆਪਾਂ ਇੱਦਾਂ ਕੱਟ ਕਰਕੇ ਇਹਨੂੰ ਬਿਲਕੁਲ ਚਾਰ ਨੁੱਕਰਾਂ ਵਾਲਾ ਵਧੀਆ ਜਿਹੜਾ ਵਾ ਉਹ ਰੋਟੀ ਤਿਆਰ ਕਰ ਲੈਣੀ ਆ। ਤੁਸੀਂ ਗੋਲਾਈ 'ਚ ਵੀ ਇਹਦੇ ਪੀਸਿਸ ਕਰਨਾ ਚਾਹੋ ਤਾਂ ਉਹ ਤੁਹਾਡੀ ਇੱਛਾ 'ਤੇ ਆ, ਕੋਈ ਏਡੀ ਗੱਲ ਨਹੀਂ ਹੈਗੀ। ਬਸ ਇੱਕ ਇਹ ਹੋ ਜਾਂਦਾ ਕਿ ਇਹਦੇ ਨਾਲ ਸਾਰੇ ਪੀਸ ਇੱਕੋ ਜਿਹੇ, ਜਿਵੇਂ ਬਰਫੀ ਟਾਈਪ ਹੈ ਨਾ, ਮੱਠੀ ਵੀ ਚਾਰ ਨੁੱਕਰਾਂ ਵਾਲੀ ਹੁੰਦੀ ਆ, ਸਕੁਏਅਰ ਟਾਈਪ, ਉਸ ਤਰ੍ਹਾਂ ਦੀ ਬਣ ਜਾਂਦੀ ਆ। ਅਤੇ ਇਸ ਤਰ੍ਹਾਂ ਆਪਾਂ ਇਹਦੇ ਪੀਸਿਸ ਕਰ ਲੈਣੇ ਆ। ਫਿਰ ਸਾਰਿਆਂ ਪੀਸਿਸ ਨੂੰ ਆਪਾਂ ਅਲੱਗ-ਅਲੱਗ ਕਰਕੇ ਰੱਖ ਕੇ ਅਤੇ ਮੱਠੀਆਂ ਨੂੰ ਵੇਲੀ ਜਾਣਾ ਵਾ। ਮੱਠੀਆਂ ਨੂੰ ਜਦੋਂ ਆਪਾਂ ਵੇਲਣਾ ਨਾ, ਤਾਂ ਇਹਦੇ ਸੈਂਟਰ 'ਚ ਹੱਥ ਨਾਲ ਜ਼ਿਆਦਾ ਨੱਪ ਦੇਣੀ ਆ, ਤਾਂ ਕਿ ਉੱਥੋਂ ਸੈਂਟਰ ਤੋਂ ਜਿਹੜੀ ਆ ਉਹ ਮੱਠੀ ਪਤਲੀ ਹੋ ਜਾਏ ਅਤੇ ਜਿਹੜੇ ਚਾਰ ਚੁਫੇਰੇ ਪਰਤਾਂ ਵਾ ਨਾ, ਉਹ ਮੋਟੀਆਂ ਵੀ ਰਹਿਣ ਅਤੇ ਕੋਈ ਗੱਲ ਨਹੀਂ। ਆਹ ਵੇਖੋ ਕਿੰਨੀਆਂ ਪਰਤਾਂ ਬਣੀਆਂ ਨਾ ਇਹਦੀਆਂ, ਤਹਿਦਾਰ ਕਿੰਨੀਆਂ। ਇਸੇ ਤਰ੍ਹਾਂ ਹੀ ਮੱਠੀ 'ਚ ਬਣਦੀਆਂ। ਇਹ ਹੈ ਕਿ ਵਿਚਕਾਰੋਂ ਇਹਨੂੰ ਪਤਲੀ ਕਰ ਲੈਣਾ ਮੱਠੀ ਨੂੰ ਜਦੋਂ ਆਪਾਂ ਵੇਲਣਾ ਵਾ, ਅਤੇ ਜਿਹੜੀ ਸੈਂਟਰ ਤੋਂ ਆ ਉਹ ਭਾਵੇਂ ਸਾਰੀਆਂ ਪਰਤਾਂ ਥੋੜ੍ਹੀਆਂ ਅਲੱਗ-ਅਲੱਗ ਮੋਟੀਆਂ ਵੀ ਰਹਿਣ, ਕਿਉਂਕਿ ਜਦੋਂ ਆਪਾਂ ਫਰਾਈ ਕਰਦੇ ਹਾਂ ਤਾਂ ਪਰਤਾਂ ਸਾਰੀਆਂ ਖੁੱਲ੍ਹ ਜਾਂਦੀਆਂ ਵਾ, ਬਹੁਤ ਸੋਹਣੀਆਂ ਲੱਗਦੀਆਂ ਵਾ ਅਤੇ ਬਹੁਤ ਟੇਸਟੀ ਬਣਦੀਆਂ। ਜਿਵੇਂ ਆਪਾਂ ਪੈਟੀ ਖਾਂਦੇ ਹਾਂ ਨਾ ਆਲੂ ਵਾਲੀ ਜਾਂ ਪਿਆਜ਼ ਵਾਲੀ, ਬਿਲਕੁਲ ਇਹ ਪੈਟੀ ਤੁਸੀਂ ਲਗਾ ਲਓ। ਬਸ ਇਹੀ ਆ ਕਿ ਇਹਦੇ ਵਿੱਚ ਆਪਾਂ ਕੋਈ ਪਾਇਆ ਨਹੀਂ, ਸਟਫਿੰਗ ਨਹੀਂ ਪਾਈ ਆਲੂ ਦੀ ਜਾਂ ਪਿਆਜ਼ ਦੀ, ਤੇ ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਤੁਸੀਂ ਇਹਨੂੰ ਸੌਸ ਨਾਲ ਵੀ ਖਾਓਗੇ ਤੇ ਸਮੋਸਿਆਂ ਜਾਂ ਪੈਟੀ ਵਾਲੀ ਫੀਲਿੰਗ ਆਉਂਦੀ ਆ, ਤੇ ਬਿਲਕੁਲ ਵਧੀਆ ਵੱਖਰੀ ਤਿਕਣੀ। ਆਹ ਵੇਖੋ ਕਿੰਨੀਆਂ ਸੋਹਣੀਆਂ ਇਹਦੀਆਂ ਪਰਤਾਂ ਬਣ ਕੇ ਆਈਆਂ ਨਾ, ਬਹੁਤ ਕਰੰਚੀ ਬਣਦੀਆਂ ਵਾ। ਮਤਲਬ ਬਜ਼ੁਰਗ ਜਿਨ੍ਹਾਂ ਦੇ ਮੂੰਹ 'ਚ ਦੋ ਚਾਰ ਵਿਚਾਰਿਆਂ ਦੇ ਦੰਦ ਹੋਣ ਨਾ, ਉਹ ਵੀ ਇਹਨੂੰ ਆਰਾਮ ਨਾਲ ਖਾ ਸਕਦੇ। ਇੰਨੀਆਂ ਕਰੰਚੀ ਕੁਰਕਰੀਆਂ ਬਣਦੀਆਂ, ਆਰਾਮ ਨਾਲ ਇਹ ਚਿੱਥੀਆਂ ਜਾਂਦੀਆਂ। ਨਹੀਂ ਤਾਂ ਆਪਾਂ ਜਿਵੇਂ ਸ਼ਹਿਰ ਤੋਂ ਮੱਠੀਆਂ ਲਿਆਉਂਦੇ ਤੇ ਉਹ ਖਾਣੀਆਂ ਕਈ ਵਾਰੀ ਸਖਤ ਜਿਹੀਆਂ ਹੁੰਦੀਆਂ ਵਾ, ਜਾਂ ਪਤਾ ਨਹੀਂ ਉਹਨਾਂ ਨੇ ਕਦੋਂ ਕੁ ਦੀਆਂ ਬਣਾ ਕੇ ਰੱਖੀਆਂ ਹੁੰਦੀਆਂ ਵਾ। ਤੇ ਜਿਵੇਂ ਹੁਣ ਚਲੋ ਦਿਨ ਤਿਉਹਾਰ ਚੱਲ ਰਹੇ ਨੇ, ਹੈ ਨਾ, ਤੇ ਆਪਾਂ ਇਹੋ ਜਿਹੀਆਂ ਚੀਜ਼ਾਂ ਆਰਾਮ ਨਾਲ ਘਰ 'ਚ ਆਪਣੇ ਫੈਮਿਲੀ ਲਈ ਬਣਾ ਸਕਦੇ ਹਾਂ। ਆਹ ਵੇਖੋ ਕਿੰਨੀਆਂ ਸੋਹਣੀਆਂ ਮੱਠੀਆਂ ਤੇ ਬਹੁਤ ਟੇਸਟੀ ਵੀ ਬਹੁਤ ਬਣਦੀਆਂ ਵਾ, ਤੇ ਮਤਲਬ ਇੱਕ ਬਹੁਤ ਵਧੀਆ ਲੱਗਦੀਆਂ। ਤੁਹਾਡੇ ਗੈਸਟ ਵੀ ਆਏ ਹੋਣ ਤੇ ਬੜਾ ਉਹਨਾਂ ਨੂੰ ਵਧੀਆ ਲੱਗੂਗਾ ਵੀ ਤੁਸੀਂ ਇੰਨੀ ਵਧੀਆ ਚੀਜ਼ ਉਹਨਾਂ ਅਗਾੜੀ ਬਣਾ ਕੇ ਰੱਖੀ ਆ। ਤੇ ਇਹਨੂੰ ਤੁਸੀਂ 2 ਮਹੀਨੇ ਵਾਸਤੇ ਆਰਾਮ ਨਾਲ ਸਟੋਰ ਕਰ ਸਕਦੇ ਜੇ ਏਅਰ ਟਾਈਟ ਡੱਬੇ ਵਿੱਚ। ਬਾਕੀ ਮੈਂ ਤਾਂ ਇਹੀ ਕਹਾਂਗੀ ਵੀ ਇੰਨਾ ਜ਼ਿਆਦਾ ਲੰਮਾ ਸਮਾਂ ਸਟੋਰ ਕਰਨ ਦੀ ਲੋੜ ਹੀ ਨਹੀਂ ਆ। ਥੋੜ੍ਹੀ ਥੋੜ੍ਹੀ ਚੀਜ਼ ਬਣਾਓ, ਹੈ ਨਾ, ਤੇ ਪਰਿਵਾਰ ਵਿੱਚ ਖਾਧੀ ਜਾਵੇ, ਪੰਜੀ ਦਸੀਂ ਦਿਨੀਂ ਫੇਰ ਬਣਾ ਲਓ। ਤੇ ਉਸੇ ਆਟੇ ਦੇ ਆਪਾਂ ਮਟਰ ਵੀ ਬਣਾਏ। ਮਟਰ ਵੀ ਤੁਸੀਂ ਇਸੇ ਤਰ੍ਹਾਂ ਘਰ 'ਚ ਬਣਾ ਸਕਦੇ ਜੇ। ਜਿਹੜੇ ਆਪਾਂ ਬਜ਼ਾਰੋਂ ਇੰਨੇ ਮਹਿੰਗੇ ਵੀ ਲਿਆਉਂਦੇ ਹਾਂ ਤੇ ਇਹ ਵੀ ਨਹੀਂ ਪਤਾ ਹੁੰਦਾ ਕਿਹੋ ਜਿਹੇ ਤੇਲ 'ਚ ਬਣੇ ਆ। ਜਿਹੜਾ ਆਟਾ ਆਪਾਂ ਮੱਠੀਆਂ ਦਾ ਗੁੰਨ੍ਹਿਆ ਸੀ, ਉਸੇ ਦੇ ਹੀ ਆਪਾਂ, ਮੈਂ ਥੋੜ੍ਹੀਆਂ ਦੋ ਤਿੰਨ ਫੁਲਕੇ ਰੱਖ ਲਏ ਸੀ ਵੇਲ ਕੇ, ਤੇ ਵਿੱਚੋਂ ਕਟਿੰਗ ਕਰਕੇ ਉਸੇ ਦੇ ਹੀ ਆਪਾਂ ਬਣਾ ਲਏ ਸੀ ਮਟਰ। ਉਸ ਤੋਂ ਬਾਅਦ ਜਿਹੜਾ ਕਟਿੰਗ ਕੀਤੀ ਸੀ ਆਪਾਂ ਗੋਲ ਰੋਟੀ ਦੀ, ਚਾਰ ਚੁਫੇਰੋਂ ਆਟਾ ਲੱਥਿਆ ਸੀ, ਉਹਦੀਆਂ ਵੀ ਆਪਾਂ ਮੱਠੀਆਂ ਬਣਾ ਲਈਆਂ ਸੀ। ਆਹ ਵੇਖੋ ਇਹਦੀਆਂ ਕਿੰਨੀਆਂ ਸੋਹਣੀਆਂ ਪਰਤਾਂ ਬਣੀਆਂ ਵਾ, ਬਹੁਤ ਵਧੀਆ। ਤੁਹਾਡੇ ਬੱਚੇ ਵੀ ਖੁਸ਼ ਹੋਣਗੇ ਖਾ ਕੇ ਵੀ ਮੰਮਾ ਨੇ ਬੜੀ ਸੋਹਣੀ ਚੀਜ਼ ਬਣਾ ਕੇ ਦਿੱਤੀ ਆ ਸਾਨੂੰ, ਤੇ ਖੁਦ ਨੂੰ ਵੀ ਬੜੀ ਖੁਸ਼ੀ ਹੋਊਗੀ ਕਿ ਅਸੀਂ ਬਾਜ਼ਾਰ ਨਾਲੋਂ ਵੀ ਜ਼ਿਆਦਾ ਵਧੀਆ ਚੀਜ਼ ਘਰ ਵਿੱਚ ਹੀ ਆਰਾਮ ਨਾਲ ਬਣਾ ਲਈ ਆ। ਆਹ ਵੇਖੋ ਜੀ, ਆਹ ਬਣਾਏ ਸੀ ਆਪਾਂ ਮਟਰ। ਸਾਰੇ ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਬਣੀਆਂ ਵਾ। ਬਾਕੀ ਜਿਵੇਂ ਜਿਵੇਂ ਪ੍ਰੈਕਟਿਸ ਹੁੰਦੀ ਹੈ ਨਾ, ਬੰਦਾ ਕੰਮ ਉਸੇ ਤਰ੍ਹਾਂ ਉਹਨੂੰ ਵਧੀਆ ਹੱਥ ਹੋ ਜਾਂਦਾ ਕੰਮ ਦੇ ਵਿੱਚ। ਜਦੋਂ ਵੀ ਤੁਸੀਂ ਕੋਈ ਚੀਜ਼ ਪਹਿਲੀ ਵਾਰ ਘਰ 'ਚ ਬਣਾਉਣੀ ਆ, ਚਾਹੇ ਖਾਣਾ ਬਣਾਉਣਾ ਵਾ ਜਾਂ ਕੋਈ ਨਵੀਂ ਰੈਸਪੀ ਜਾਂ ਕੋਈ ਸਟਿਚਿੰਗ ਦਾ ਕੰਮ ਕਰ ਰਹੇ ਜੇ, ਉਹਨੂੰ ਥੋੜ੍ਹੀ ਮਾਤਰਾ 'ਚ ਕਰਕੇ ਵੇਖੋ, ਹੈ ਨਾ, ਥੋੜ੍ਹੀ ਥੋੜ੍ਹੀ ਮਾਤਰਾ 'ਚ, ਫਿਰ ਤੁਹਾਨੂੰ ਉਹ ਜਿਵੇਂ ਜਿਵੇਂ ਪ੍ਰੈਕਟਿਸ ਹੁੰਦੀ ਜਾਊਗੀ, ਫਿਰ ਤੁਸੀਂ ਜ਼ਿਆਦਾ ਚੀਜ਼ ਬਣਾ ਕੇ ਵੀ ਉਹ ਰੱਖ ਸਕਦੇ ਜੇ। ਇਹ ਜੀ ਹੁਣ ਆਪਣੀਆਂ ਬਣ ਗਈਆਂ ਸੀ ਮੱਠੀਆਂ, ਤੇ ਹੁਣ ਆਪਾਂ ਪਹਿਲਾਂ ਪਕਾ ਲੈਂਦੇ ਹਾਂ ਜੀ ਤੰਦੂਰੀ ਫੁਲਕੇ। ਆਟਾ ਮੈਂ ਗੁੰਨ ਲਿਆ ਸੀ ਸਿੰਪਲ, ਜਿਵੇਂ ਆਪਾਂ ਆਟਾ ਗੁੰਨਦੇ ਹਾਂ, ਪਰ ਇਹ ਆ ਵੀ ਜਦੋਂ ਤੰਦੂਰੀ ਫੁਲਕੇ ਲਾਉਂਦੇ ਹਾਂ ਤੇ ਉਹਦੇ ਲਈ ਆਪਾਂ ਆਟਾ ਥੋੜ੍ਹਾ ਸਖਤ ਰੱਖਦੇ ਹਾਂ। ਜਿਹੜਾ ਡੇਲੀ ਆਪਾਂ ਨਰਮ ਆਟਾ ਹੁੰਦਾ ਵਾ ਥੋੜ੍ਹਾ ਆਪਣਾ ਰੋਟੀ ਬਣਾਉਣ ਲਈ, ਤੇ ਤੰਦੂਰੀ ਫੁਲਕਿਆਂ ਲਈ ਥੋੜ੍ਹਾ ਆਟਾ ਸਖਤ ਰੱਖੀਦਾ, ਉਹਦੇ ਨਾਲ ਰੋਟੀ ਥੋੜ੍ਹਾ ਕਰੰਚੀ ਬਣਦੀ, ਵਧੀਆ ਬਣਦੀ ਆ। ਤੇ ਇੱਥੇ ਮੈਂ ਆਟਾ ਜਿਹੜਾ ਉਹ ਮੈਦਾ ਹੀ ਗੁੰਨਿਆ ਸੀ, ਸਿੰਪਲ ਆਟਾ ਨਹੀਂ ਸੀ ਗੁੰਨਿਆ, ਕਿਉਂਕਿ ਮੇਰੇ ਬੇਟੇ ਨੂੰ ਨਾ ਮੈਦੇ ਵਾਲੇ ਜਿਹੜੇ ਤੰਦੂਰੀ ਫੁਲਕੇ ਬਹੁਤ ਪਸੰਦ ਆ, ਤੇ ਅੱਜ ਮੈਂ ਸੋਚਿਆ ਚਲੋ ਉਹਦੀ ਪਸੰਦ ਦਾ ਹੀ ਬਣਾ ਦਿੰਦੀ ਹਾਂ। ਤੇ ਕਣਕ ਦੇ ਆਟੇ ਦੇ ਮੈਂ ਫੁਲਕੇ ਨਹੀਂ ਸੀ ਬਣਾਏ। ਤੇ ਫੁਲਕੇ ਬਹੁਤ ਸੋਹਣੇ ਬਣਦੇ ਆ, ਬਹੁਤ ਵਧੀਆ। ਗਰਮਾ ਗਰਮ ਫੁਲਕੇ ਨਾਲੋਂ ਨਾਲ ਖਾਧੇ ਜਾਣ ਤੇ ਬਹੁਤ ਟੇਸਟੀ ਲੱਗਦੇ, ਜਿਵੇਂ ਆਪਾਂ ਵਿਆਹਾਂ ਸ਼ਾਦੀਆਂ 'ਚ ਖਾਂਦੇ ਹਾਂ, ਉਸੇ ਤਰੀਕੇ ਨਾਲ ਹੀ ਇਹ ਚੀਜ਼ ਲੱਗਦੀ ਆ।
ਬਾਕੀ ਜੀ ਮੈਨੂੰ ਤੰਦੂਰ ਦਾ ਕੰਮ ਬਿਲਕੁਲ ਵੀ ਨਹੀਂ ਸੀ ਕਰਨਾ ਆਉਂਦਾ। ਸਾਲ ਡੇਢ ਸਾਲ 'ਚ ਹੀ ਮੈਂ ਇਹ ਕੰਮ ਸਿੱਖਿਆ ਵਾ। ਮਤਲਬ ਮੈਨੂੰ ਨਾ ਬਹੁਤ ਹੀ ਜ਼ਿਆਦਾ ਡਰ ਲੱਗਦਾ ਸੀ ਮੇਰਾ ਹੱਥ ਨਾ ਸੜ ਜੇ ਜਾਂ ਕਿੱਦਾਂ, ਹੈ ਨਾ। ਅਤੇ ਪਰ ਕੋਈ ਕੰਮ ਔਖਾ ਨਹੀਂ ਹੁੰਦਾ, ਬੰਦੇ ਦਾ ਮਨ ਹੋਵੇ ਵੀ ਮੈਂ ਉਹ ਕੰਮ ਕਰ ਲੂੰਗਾ ਅਤੇ ਫਿਰ ਉਹ ਕੰਮ ਤੁਹਾਨੂੰ ਆ ਜਾਂਦਾ। ਜੇ ਅੰਦਰੋਂ ਤੁਹਾਡੀ ਚਾਹਤ ਹੋਵੇ ਕਰਨ ਦੀ, ਤਾਂ ਫਿਰ ਦੁਨੀਆ 'ਤੇ ਕੋਈ ਕੰਮ ਇਹੋ ਜਿਹਾ ਨਹੀਂ ਜਿਹੜਾ ਤੁਸੀਂ ਨਹੀਂ ਕਰ ਸਕਦੇ। ਅਤੇ ਬਾਕੀ ਮਿਹਨਤ ਜਿਹੜੀ ਆ, ਉਹੀ ਬੰਦੇ ਨੂੰ ਜਿਹੜਾ ਸੁਚੱਜਾ ਬਣਾਉਂਦੀ ਆ। ਕੋਈ ਵੀ ਸਿਆਣਾ ਨਹੀਂ ਹੁੰਦਾ ਜਾਂ ਕੋਈ ਵੀ ਸਿੱਖ ਕੇ ਨਹੀਂ ਆਉਂਦਾ। ਜਿਵੇਂ ਜਿਵੇਂ ਆਪਾਂ ਕੰਮ ਕਰਦੇ ਹਾਂ, ਤਿਵੇਂ ਤਿਵੇਂ ਆਪਣਾ ਗਿਆਨ ਵੱਧਦਾ ਜਾਂਦਾ ਵਾ। ਅਤੇ ਆਹ ਵੇਖੋ ਕਿੰਨੇ ਸੋਹਣੇ ਫੁਲਕੇ, ਮੈਂ ਤੁਹਾਨੂੰ ਵਿਖਾਉਂਦੀ ਵੀ ਹਾਂ ਥੋੜ੍ਹਾ। ਇੱਕ ਇਹ ਆ ਕਿ ਕੈਮਰਾ ਸਾਰਾ ਕੁਝ ਮੈਂ ਇਕੱਲੀ ਨੇ ਹੈਂਡਲ ਕਰਨਾ ਹੁੰਦਾ ਵੀ ਵੀਡੀਓ ਵੀ ਖੁਦ ਬਣਾਉਣੀ ਆ ਜਾਂ ਕਿੱਦਾਂ ਵਾ। ਕਈ ਵਾਰੀ ਕੁਝ ਚੀਜ਼ਾਂ ਹੁੰਦੀਆਂ ਮੈਨੂੰ ਹੁੰਦਾ ਵੀ ਹੁਣ ਵਿਖਾਵਾਂ, ਪਰ ਉਸ ਵੇਲੇ ਮੇਰਾ ਕੰਮ 'ਚ ਹੱਥ ਹੁੰਦਾ, ਰੋਟੀ ਚੁੱਕਣ ਡਈ ਹੁੰਦੀ, ਥੱਲਣ ਨਹੀਂ ਹੁੰਦੀ, ਅਤੇ ਉਹ ਵੀਡੀਓ ਉਸ ਤਰ੍ਹਾਂ ਬਣਾਈ ਨਹੀਂ ਜਾਂਦੀ। ਬਾਕੀ ਚਲੋ, ਜਿਹੜੇ ਭੈਣ ਭਰਾ ਮੇਰੇ ਵੀਵਰਸ ਆ, ਉਹ ਸਿਆਣੇ ਆ, ਇਸ ਗੱਲ ਨੂੰ ਸਮਝਦੇ ਆ ਵੀ ਜਿੰਨਾ ਕੁ ਆਪਾਂ ਚੀਜ਼ ਬਣਾਉਂਦੇ, ਉਹ ਤੁਹਾਨੂੰ ਆਪਾਂ ਦੱਸਦੇ ਆ ਵੀ ਕਿੱਦਾਂ ਆਪਾਂ ਬਣਾਈ ਆ। ਬਾਕੀ ਜੋ ਕਮੀ ਪੇਸ਼ੀ ਹੁੰਦੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਤਾਂ ਵੀ ਕਮੈਂਟ ਕਰਕੇ ਮੇਰਾ ਹੌਸਲਾ ਜ਼ਰੂਰ ਵਧਾਇਆ ਕਰੋ, ਕਿਉਂਕਿ ਸੋਸ਼ਲ ਮੀਡੀਆ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ ਭੈਣ ਭਰਾਵਾਂ ਦੇ ਚੰਗੇ ਕਮੈਂਟ ਜਿਹੜੇ ਆ ਨਾ, ਉਹ ਬੰਦੇ ਨੂੰ ਰਾਜਾ ਬਣਾ ਦਿੰਦੇ ਆ, ਕਿਉਂਕਿ ਪੈਸਾ ਤਾਂ ਬਾਅਦ 'ਚ ਆਉਂਦਾ ਵਾ, ਭੈਣ ਭਰਾਵਾਂ ਦਾ ਪਿਆਰ ਜਿਹੜਾ ਪਹਿਲਾਂ ਆਉਂਦਾ, ਅਤੇ ਪਿਆਰ ਹੀ ਭੈਣ ਭਰਾਵਾਂ ਦਾ ਜਿਹੜਾ ਉਹ ਬੰਦੇ ਨੂੰ ਸਟਾਰ ਬਣਾਉਂਦਾ ਵਾ। ਬਾਕੀ ਕੋਈ ਸਟਾਰ ਬਣੇ ਨਾ ਬਣੇ, ਆਪਣੇ ਭੈਣ ਭਰਾਵਾਂ 'ਚ ਹਰਮਨ ਪਿਆਰਾ ਬਣ ਜੇ, ਇੰਨਾ ਹੀ ਬਹੁਤ ਵਧੀਆ ਹੁੰਦਾ ਵਾ। ਅਤੇ ਆਹ ਵੇਖੋ ਫੁਲਕੇ ਕਿੰਨੇ ਸੋਹਣੇ ਫੁੱਲ ਫੁੱਲ ਕੇ ਲੱਥੇ। ਇਹਦੇ 'ਚ ਮੈਂ ਕੁਝ ਵੀ ਐਕਸਟਰਾ ਨਹੀਂ ਪਾਇਆ। ਆਟੇ ਵਿੱਚ ਹਲਕਾ ਜਿਹਾ ਨਮਕ ਜ਼ਰੂਰ ਪਾ ਲਿਆ ਸੀ, ਕੋਈ ਇਹ 'ਚ ਬੇਕਿੰਗ ਸੋਡਾ, ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ। ਬਸ ਇਹੀ ਹੈ ਕਿ ਥੋੜ੍ਹਾ ਆਟਾ ਸਖਤ ਰੱਖਿਆ ਸੀ ਅਤੇ ਫੁਲਕੇ ਬਹੁਤ ਸੋਹਣੇ। ਇੱਦਾਂ ਜਦੋਂ ਗਰਮ ਗਰਮ ਫੁਲਕੇ ਹੁੰਦੇ ਨਾ, ਇਹ ਥੋੜ੍ਹੇ ਸਖਤ ਹੁੰਦੇ ਆ, ਕੁਰਕੁਰੇ ਜਿਹੇ। ਜਿਵੇਂ ਤੇ ਜਵਾਨ ਬੰਦੇ ਆ, ਉਹ ਆਰਾਮ ਨਾਲ ਇਹੋ ਜਿਹੇ ਕਰੰਚੀ ਫੁਲਕੇ ਖਾ ਲੈਂਦੇ ਆ। ਪਰ ਜੇ ਘਰ 'ਚ ਬੱਚੇ ਆ, ਬਜ਼ੁਰਗ ਆ, ਤਾਂ ਤੁਸੀਂ ਕੀ ਕਰਨਾ ਵੀ ਗਰਮ ਗਰਮ ਫੁਲਕਿਆਂ ਨੂੰ ਨਾ ਚੋਪੜ ਦੇਣਾ ਘਿਓ ਲਾ ਕੇ, ਉਹ ਸੋਫਟ ਹੋ ਜਾਂਦੇ ਆ ਬਿਲਕੁਲ ਵਧੀਆ ਖਾਣ ਵਾਲੇ। ਅਤੇ ਇਹ ਹੁਣ ਆਪਣੇ ਫੁਲਕੇ ਵੀ ਬਣ ਗਏ ਆ। ਅਤੇ ਕੰਮ ਕਰਦਿਆਂ ਕਰਦਿਆਂ ਮੇਰਾ ਪਰਿਵਾਰ ਵੀ ਆ ਗਿਆ ਸੀ, ਬੱਚੇ ਅਤੇ ਮੇਰੇ ਹਸਬੈਂਡ ਵੀ ਸਕੂਲ ਤੋਂ ਆ ਗਏ ਸੀ। ਮੈਂ ਕਿਹਾ ਚਲੋ ਗਰਮਾ ਗਰਮ ਸਾਰਾ ਕੁਝ ਬਣ ਰਿਹਾ ਵਾ ਅਤੇ ਮੈਂ ਉਹਨਾਂ ਨੂੰ ਪਹਿਲਾਂ ਸਰਵ ਕਰ ਦਿੰਦੀ। ਮੱਠੀਆਂ ਵੀ ਬਣਾ ਕੇ ਰੱਖ ਲਈਆਂ ਸੀ, ਇਸ ਲਈ ਮੈਂ ਮੱਠੀਆਂ ਪਹਿਲਾਂ ਬਣਾ ਲਈਆਂ ਸੀ ਕਿ ਜਦੋਂ ਮੇਰੀ ਫੈਮਿਲੀ ਆਵੇ ਅਤੇ ਚਾਹ ਪਾਣੀ ਆਣ ਕੇ ਸਾਰਿਆਂ ਨੇ ਪੀਣਾ ਵਾ ਅਤੇ ਆਪਾਂ ਨਾਲ ਨਾਲ ਸਰਵ ਕਰ ਦਾਂਗੇ। ਬਾਕੀ ਜੀ ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਵਾਹਿਗੁਰੂ ਸਾਰਿਆਂ ਨੂੰ ਵਾਧਾ ਪਾਵੇ, ਬਰਕਤ ਪਾਵੇ। ਦੀਵਾਲੀ ਸਾਰਿਆਂ ਨੂੰ ਬਹੁਤ ਬਹੁਤ, ਸਭ ਤੋਂ ਪਹਿਲਾਂ ਆਪਾਂ ਐਡਵਾਂਸ 'ਚ ਵਧਾਈਆਂ ਦਿੰਦੇ ਹਾਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸਾਰਿਆਂ ਦੇ ਜੀਅ ਨਵੇਂ ਨਰੇ ਰੱਖੇ, ਖੁਸ਼ੀਆਂ ਲਿਆਵੇ ਸੱਚੇ ਪਾਤਸ਼ਾਹ, ਧੀਆਂ ਪੁੱਤਾਂ ਦੀ ਦਾਤ ਬਖਸ਼ੇ ਅਤੇ ਜੋ ਵੀ ਵਾਹਿਗੁਰੂ ਨੇ ਨੁਕਸਾਨ ਕੀਤੇ ਆ ਪਿਛਲੇ ਸਮੇਂ 'ਚ, ਵਾਹਿਗੁਰੂ ਉਹਨਾਂ ਦੀ ਭਰਪਾਈ ਕਰੇ ਸੱਚੇ ਪਾਤਸ਼ਾਹ, ਬਰਕਤਾਂ ਦੇਵੇ, ਕੰਮ 'ਚ ਵਾਧੇ ਪਾਵੇ। ਵਾਹਿਗੁਰੂ ਸੱਚੇ ਪਾਤਸ਼ਾਹ ਆਉਣ ਵਾਲੀ ਜ਼ਿੰਦਗੀ ਸਾਰੇ ਭੈਣ ਭਰਾਵਾਂ ਦੀ ਸੌਖੀ ਬਣਾਵੇ, ਚੜ੍ਹਦੀ ਕਲਾ ਬਖਸ਼ੇ। ਅਤੇ ਆਹ ਵੇਖੋ ਫੁਲਕੇ ਆਪਣੇ ਬਣ ਗਏ ਜਿਹੜੇ ਆਪਾਂ ਨਾਲ ਨਾਲ ਚੋਪੜ ਕੇ ਅਤੇ ਹੁਣ ਪੋਣੇ 'ਚ ਵਲੇਟ ਲੈਣੇ ਆ ਅਤੇ ਨਾਲੋਂ ਨਾਲ ਆਪਾਂ ਸਾਰਿਆਂ ਨੂੰ ਗਰਮਾ ਗਰਮ ਸਰਵ ਕਰ ਦੇਣੇ ਆ।
ਬਾਕੀ ਜੀ ਸਾਰੀਆਂ ਭੈਣਾਂ ਨੂੰ ਮੇਰੀ ਬੇਨਤੀ ਹੈ, ਚਾਹੇ ਉਹ ਧੀਆਂ ਛੋਟੀਆਂ ਵਾ, ਜਿਵੇਂ ਹਜੇ ਵਿਆਹੁਣ ਵਾਲੀਆਂ ਵਾ, 11ਵੀਂ 12ਵੀਂ 'ਚ ਪੜ੍ਹਨ ਡਈਆਂ ਵਾ, ਕਿ ਆਪਣੀ ਪੜ੍ਹਾਈ ਪੂਰੀ ਕਰੋ, ਬਹੁਤ ਜ਼ਿਆਦਾ ਪੜ੍ਹਾਈ ਕਰੋ ਅਤੇ ਸਿਲਾਈ ਕਢਾਈ ਜਿਹੜੇ ਹੱਥ ਦੇ ਹੁਨਰ ਆ ਜ਼ਰੂਰ ਸਿੱਖੋ, ਕਿਉਂਕਿ ਜ਼ਿੰਦਗੀ 'ਚ ਕਦੀ ਕਿਹੋ ਜਿਹਾ ਵੀ ਸਮਾਂ ਆ ਸਕਦਾ ਅਤੇ ਆਪਾਂ ਨੂੰ ਕਿਸੇ ਵੀ ਤਰੀਕੇ ਨਾਲ ਆਪਣੀ ਫੈਮਿਲੀ ਦੀ ਹੈਲਪ ਕਰਨੀ ਪੈ ਸਕਦੀ ਆ। ਆਪਾਂ ਹੱਥਾਂ ਦੀ ਮਿਹਨਤ ਜਾਣਦੇ ਹੋਵਾਂਗੇ ਅਤੇ ਮਾਰ ਨਹੀਂ ਖਾਵਾਂਗੇ ਅਤੇ ਆਪਾਂ ਆਪਣੇ ਪਰਿਵਾਰ ਦੇ ਨਾਲ ਢਾਲ ਬਣ ਕੇ ਖੜ੍ਹੇ ਹੋ ਸਕਦੇ ਹਾਂ ਜੇ ਆਪਾਂ ਨੂੰ ਕੰਮ ਕਾਰ ਆਉਂਦੇ ਹੋਣ ਤੇ। ਅਤੇ ਦਾਲ ਵੀ ਆਪਣੀ ਬਣ ਗਈ ਸੀ ਜੀ। ਬਾਕੀ ਦਾਲ ਜਿਹੜੀ ਆ ਸਾਬਤੀ ਵੈਸੇ ਹੀ ਬਹੁਤ ਟੇਸਟੀ ਬਣਦੀ, ਪੰਜਾਬੀਆਂ ਦੀ ਫੇਵਰੇਟ ਹੈ ਦਾਲ ਮੱਖਣੀ। ਬਟ ਅੱਜ ਮੈਂ ਦਾਲ ਮੱਖਣੀ ਨਹੀਂ ਬਣਾਈ, ਸਿੰਪਲ ਦਾਲ ਹੀ ਬਣਾਈ ਹੈ, ਮਸਾਲੇ ਮਸੂਲੇ ਸਾਰੇ ਉਹ ਪਾ ਦਿੱਤੇ ਸੀ, ਕਿਉਂਕਿ ਮੈਨੂੰ ਇਹ ਸੀ ਮੈਂ ਤਿੰਨ ਚਾਰ ਚੀਜ਼ਾਂ ਬਣਾਉਣੀਆਂ ਵਾ ਅਤੇ ਇਹ ਨਾ ਵੀ ਇੱਕ ਚੀਜ਼ 'ਚ ਮੇਰਾ ਜ਼ਿਆਦਾ ਟਾਈਮ ਨਿਕਲ ਜੇ। ਅਤੇ ਦਾਲ ਦੇ ਨਾਲ ਆਪਾਂ ਕਰ ਦਿੰਦੇ ਤੰਦੂਰੀ ਫੁਲਕੇ ਸਰਵ। ਬਾਕੀ ਤੁਹਾਡੇ ਲਈ ਵੀ, ਸਾਰੇ ਭੈਣ ਭਰਾਵਾਂ ਲਈ ਜੋ ਵੀਡੀਓ ਨੂੰ ਸਮਾਂ ਦੇ ਕੇ ਵੇਖ ਰਹੇ ਆ। ਅਤੇ ਚਲੋ ਫੋਨ ਰਾਹੀਂ ਆਪਾਂ ਰੋਟੀ ਫੜਾ ਤਾਂ ਨਹੀਂ ਸਕਦੇ, ਪਰ ਸੁਲਾ ਜ਼ਰੂਰ ਮਾਰ ਸਕਦੇ ਹਾਂ। ਵਾਹਿਗੁਰੂ ਸਾਰਿਆਂ ਨੂੰ ਘਰੋਂ ਘਰੀ ਸੋਹਣੀ ਰੋਜੀ ਰੋਟੀ ਬਖਸ਼ੇ ਸੱਚੇ ਪਾਤਸ਼ਾਹ ਵਾਹਿਗੁਰੂ। ਅਤੇ ਵੇਖੋ ਜੀ ਕਿੰਨਾ ਸੋਹਣੀ ਫੁਲਕੇ ਬਣ ਕੇ ਤਿਆਰ ਹੋਏ, ਬਿਲਕੁਲ ਸਾਦਾ, ਸਵਾਦਿਸ਼ਟ ਅਤੇ ਵਧੀਆ ਪੰਜਾਬੀ ਫੂਡ ਹੈ ਨਾ। ਅਤੇ ਆਹ ਆਪਣੀ ਬਣ ਗਈ ਆ ਦਾਲ। ਉਸ ਤੋਂ ਬਾਅਦ ਜੀ ਆਪਾਂ ਹੁਣ ਲਾਸਟ 'ਤੇ ਰਹਿ ਗਏ ਸੀ ਆਪਣੇ ਬ੍ਰੈਡ। ਅਤੇ ਪਹਿਲਾਂ ਆਪਾਂ ਥੋੜ੍ਹਾ ਹੋਰ ਇਹਦੇ 'ਚ ਲੱਕੜ ਸੁੱਟਤੀ ਸੀ, ਅੱਗ ਤੇਜ਼ ਹੋ ਜੇ, ਕੜਾਹੀ ਵੱਡੀ ਰੱਖ ਕੇ ਇਹਦੇ 'ਚ ਆਪਾਂ ਪਾਤਾ ਸੀ ਨਮਕ। ਇਹ ਨਮਕ ਮੈਂ ਬ੍ਰੈਡ ਬਣਾਉਣ ਲਈ ਜਾਂ ਕੋਈ ਆਪਾਂ ਜਿਵੇਂ ਦਾਣੇ ਮੱਕੀ ਦੇ ਭੁੰਨਣ ਲਈ ਵੀ ਵਰਤਦੇ ਆ ਨਾ, ਉਹੀ ਮੈਂ ਫਿਰ ਠੰਡਾ ਕਰਕੇ ਲਿਫਾਫੇ 'ਚ ਪਾ ਕੇ ਰੱਖ ਲੈਂਦੀ ਹਾਂ। ਕੋਈ ਵੀ ਆਪਾਂ ਬ੍ਰੈਡ ਬਿਸਕਿਟ ਬਣਾਉਣੇ ਆ ਤਾਂ ਇਹੀ ਨਮਕ ਵਰਤ ਲੈਂਦੇ ਹਾਂ ਕੜਾਹੀ 'ਚ। ਪਹਿਲਾਂ ਇਹਨੂੰ ਆਪਾਂ 15-20 ਮਿੰਟ ਪਹਿਲਾਂ ਰੱਖ ਦੇਣਾ ਤਾਂ ਕਿ ਗਰਮ ਹੋ ਜੇ। ਫਿਰ ਆਹ ਵੇਖੋ ਬ੍ਰੈਡ ਦੇ ਇਸ ਤਰ੍ਹਾਂ ਹਲਕੇ ਹਲਕੇ ਨਾ, ਜਿਵੇਂ ਆਪਾਂ ਡਬਲ ਰੋਟੀ ਖਾਂਦੇ ਹਾਂ, ਉਹ ਸ਼ੇਪ ਦੇ ਬਣਾ ਕੇ ਅਤੇ ਇਹਨੂੰ ਆਪਾਂ ਰੱਖ ਦੇਣਾ ਇਸ ਤਰ੍ਹਾਂ ਢੱਕ ਕੇ। ਇਹਨੂੰ ਤੁਹਾਨੂੰ ਘੰਟਾ ਕੁ ਲੱਗ ਜਾਂਦਾ ਵਾ ਪੱਕਦਿਆਂ। ਅੱਜ ਮੇਰਾ ਆਟਾ ਸਖਤ ਸੀ, ਪਹਿਲਾਂ ਹੀ ਮੈਂ ਦੱਸਤਾ ਸੀ, ਉਸ ਕਰਕੇ ਇਹ ਬਣ ਤਾਂ ਵਧੀਆ ਗਿਆ ਸੀ, ਪਰ ਜਿੰਨੇ ਬਣਨੇ ਚਾਹੀਦੇ ਸੀ, ਫੁੱਲਣੇ ਚਾਹੀਦੇ ਸੀ ਨਾ, ਉਨੇ ਫੁੱਲੇ ਨਹੀਂ। ਕਿਉਂਕਿ ਮੈਂ ਐਵੇਂ ਤੁਹਾਨੂੰ ਕਹੀ ਜਾਵਾਂ ਵੀ ਬਹੁਤ ਵਧੀਆ ਬਣੇ, ਫਲਾਣਾ ਹੋ ਗਿਆ, ਢੀਂਗੜਾ ਹੋ ਗਿਆ, ਮੈਂ ਝੂਠ ਨਹੀਂ ਬੋਲਣਾ। ਚੀਜ਼ ਸੋਹਣੀ ਬਣੀ ਸੀ ਬਟ ਪਰਫੈਕਟ ਨਹੀਂ ਸੀ ਬਣੀ, ਕਿਉਂਕਿ ਮੈਨੂੰ ਪਤਾ ਵੀ ਜਦੋਂ ਪਰਫੈਕਟ ਬਣਦੀ ਹੈ ਉਦੋਂ ਉਹਦਾ ਟੇਸਟ ਹੀ ਹੋਰ ਹੋ ਜਾਂਦਾ, ਮਤਲਬ ਆਪ ਨੂੰ ਵੀ ਬੜੀ ਖੁਸ਼ੀ ਹੁੰਦੀ ਆ। ਅਤੇ ਪਰ ਇਹ ਆ ਵੀ ਚਲੋ ਬਣ ਗਈ ਸੀ ਚੀਜ਼, ਬੱਚਿਆਂ ਨੂੰ ਸੀ ਵੀ ਮੰਮਾ ਨੇ ਕਿਹਾ ਵਾ ਅਤੇ ਬਣਾ ਜ਼ਰੂਰ ਦਿੱਤਾ ਵਾ ਸਾਨੂੰ। ਇੰਨਾ ਜ਼ਿਆਦਾ ਉਹ ਫੁੱਲੇ ਨਹੀਂ, ਅੰਦਰੋਂ ਅੰਦਰੋਂ ਪੂਰਾ ਬ੍ਰੈਡ ਬਣ ਗਿਆ ਸੀ, ਪਰ ਜਿੰਨਾ ਆਟਾ ਸੋਫਟ ਹੋਊਗਾ ਉਨਾ ਹੀ ਉਹ ਜ਼ਿਆਦਾ ਫੁੱਲੂਗਾ। ਅਤੇ ਹੁਣ ਚਾਹ ਬਣ ਗਈ ਸੀ, ਚਾਹ ਦੇ ਨਾਲ ਆਪਾਂ ਮੱਠੀਆਂ ਅਤੇ ਬ੍ਰੈਡ ਸਾਰਿਆਂ ਨੂੰ ਸਰਵ ਕਰ ਦਿੱਤਾ ਸੀ। ਸੋ ਜੀ ਇਹ ਸੀ ਮੇਰੀ ਅੱਜ ਦੀ ਵੀਡੀਓ। ਸੋ ਸਾਰੇ ਭੈਣ ਭਰਾਵਾਂ ਨੂੰ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਪਰਮਾਤਮਾ ਦੇਸੀ ਪਰਦੇਸੀ ਬੈਠੇ ਸਾਰੇ ਭੈਣ ਭਰਾਵਾਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸਾਰੀ ਦੁਨੀਆ ਦਾ ਵਾਹਿਗੁਰੂ ਸੱਚੇ ਪਾਤਸ਼ਾਹ ਵਾਲੀ ਵਾਰਸ ਸਾਰਿਆਂ ਨੂੰ ਲੰਮਾ ਲੰਬਾ ਰੱਖੇ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।